ਇਹ ਜੀ ਜਿਵੇਂ ਤੁਸੀਂ ਜਾਣਦੇ ਹੋ, ਪੰਜ ਗਿਆਰਾਂ ਵੀਹ ਸੌ ਪੱਚੀ ਨੂੰ ਅਹ, ਨਛੱਤਰ ਤੇ ਉਹਨਾਂ ਦੀ ਪਾਰਟੀ ਦੇ ਕਾਫੀ ਵਰਕਰਾਂ ਵੱਲੋਂ ਸੀਆਈਏ ਦੇ ਦੋ ਬੰਦਿਆਂ ਨੂੰ ਰੋਕ ਕੇ ਕਾਫੀ ਜ਼ਿਆਦਾ ਪੁੱਛ ਪੜਤਾਲ ਤੇ ਹਰਾਸਮੈਂਟ ਕੀਤੀ ਗਈ ਆ। ਉਸ ਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਵੱਲੋਂ ਡੀਐਸਪੀ ਡੀ ਤੇ ਸੀ ਇੰਚਾਰਜ ਦੀ ਡਿਊਟੀ ਲਾਈ ਗਈ ਸੀਗੀ ਕਿ ਪ੍ਰੋਪਰ ਇਸ ਚੀਜ਼ ਨੂੰ ਵੈਰੀਫਾਈ ਕੀਤਾ ਜਾਵੇ ਕੀ ਹੋਇਆ ਆ। ਤੇ ਇਸ ਨੂੰ ਵੈਰੀਫਾਈ ਕਰਦੇ ਹੋਏ ਅੱਜ ਸੀਆਈਏ ਇੰਸਪੈਕਟਰ ਪ੍ਰਭਜੀਤ ਸਿੰਘ ਦੇ ਬਿਆਨਾਂ ਉੱਤੇ ਇੱਕ ਐਫ I R number ਦੋ ਸੌ ਇਕਾਹਠ ਬਟਾ ਪੱਚੀ ਦਰਜ ਕੀਤੀ ਗਈ ਹੈ ਜੀ, ਅੰਡਰ ਸੈਕਸ਼ਨ ਇੱਕ ਸੌ ਛੱਬੀ, ਇੱਕ ਸੌ ਬੱਤੀ, ਇੱਕ ਸੌ ਇੱਕੀ, ਤਿੰਨ ਸੌ ਇਕਵੰਜਾ ਜੀਵਨ ਇੱਕ, ਬਾਹਠ, ਤਿੰਨ ਸੌ ਚਾਰ ਦੋ, ਇੱਕ ਸੌ ਤਰਾਨਵੇਂ ਤਿੰਨ, ਇੱਕ ਸੌ ਨੱਬੇ ਇਕਾਹਠ ਦੋ ਬੀਐਨਐਸ ਵਿੱਚ ਦਰਜ ਕੀਤੀ ਗਈ ਆ। ਤੇ ਅੱਜ ਇਸ ਨੂੰ ਜਿਵੇਂ ਤੁਸੀਂ ਜਾਣਦੇ ਹੀ ਹੋ, ਰਣਜੀਤ ਐਵੇਨਿਊ ਤੋਂ ਅਰੈਸਟ ਕੀਤਾ ਗਿਆ ਹੈ ਪ੍ਰੋਪਰ, ਤੇ ਇਸ ਦੇ ਨਾਲ ਇਹਦੇ ਹੋਰ ਵੀ ਜਿਹੜੇ ਬੰਦੇ ਨੇ, ਬਾਰਾਂ ਬੰਦਿਆਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਆ ਤੇ ਦਸ ਬਾਰਾਂ ਬੰਦੇ ਅਣਪਛਾਤੇ ਨੇ।
ਹਾਂਜੀ। ਨਛੱਤਰ ਸਿੰਘ ਗ੍ਰਿਫਤਾਰ ਹੈ, ਆਪਣੀ ਹਿਰਾਸਤ 'ਚ ਹੈ ਜੀ?
ਨਛੱਤਰ ਸਿੰਘ ਆਪਣੀ ਹਿਰਾਸਤ ਦੇ ਵਿੱਚ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹ ਇਲੈਕਸ਼ਨ ਸੰਬੰਧ ਇਲੈਕਸ਼ਨ ਦੌਰਾਨ ਕੋਈ ਮਾਮਲਾ ਹੋਇਆ ਸੀ?
ਇਹ ਇਲੈਕਸ਼ਨ ਦੌਰਾਨ ਤੁਸੀਂ ਜਾਣਦੇ ਹੋ ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਦੇ ਉੱਤੇ, ਉਸ ਦੇ ਵਿੱਚ ਇਹ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੂੰ ਕਾਫੀ ਹਰਾਸ ਕਰ ਰਹੇ ਸੀਗੇ ਤੇ ਉਹਨਾਂ ਨੂੰ ਸਵਾਲ ਕਰ ਰਹੇ ਸੀਗੇ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ।
ਤੇ ਹੁਣ ਅ, ਜਿਹੜਾ ਅੱਗੇ ਕੋਈ ਅ, ਜਿਹੜੇ ਬਾਰਾਂ ਬੰਦੇ ਨੇ, ਉਹਨਾਂ ਵਿੱਚੋਂ ਕੋਈ ਹੋਰ ਬੰਦਾ ਨਾਲ ਹੈ?
ਇਸ ਟਾਈਮ ਇਹ ਇਕੱਲਾ ਹੀ ਆ ਜੀ। ਜਿਹੜੇ ਬਾਕੀ ਬੰਦੇ ਆ ਜਿਹਨਾਂ ਉਹਨਾਂ ਦੇ ਉੱਤੇ ਟੀਮਾਂ ਲੱਗੀਆਂ ਨੇ ਅਲੱਗ-ਅਲੱਗ ਵਰਕ ਕਰਨ ਲਈ, ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੇ ਵਿੱਚ ਅਰੈਸਟ ਕੀਤੇ ਜਾਣਗੇ, ਕੰਪਲੀਟ ਕਰਕੇ ਜਲਦੀ ਇਹਨਾਂ ਦਾ ਚਲਾਨ।
ਹਾਂਜੀ। ਜੀ।